ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਆ ਛੀਨੇ ਫਾਰਮ ਤੇ ਆ ਤੇ ਕੁਲਦੀਪ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਲਾਈਨ ਦਾ ਕੰਮ ਆ, ਉਸ ਵਪਾਰ ਲਾਈਨ ਦੇ ਵਿੱਚ ਆਏ ਹੋਏ ਤੁਹਾਨੂੰ ਛੇ ਸੱਤ ਜਾਨਵਰ ਅੱਜ ਦਿਖਾਵਾਂਗੇ ਬਾਈ ਕੁਲਦੀਪ ਦੇ ਘਰੋਂ। ਮਿੱਤਰੋ, ਸਾਰੇ ਜਾਨਵਰਾਂ ਦੀ ਆਪਾਂ ਪ੍ਰੋਪਰ ਡਿਟੇਲ ਲੈਣੀ ਆ, ਮੁੱਢਲੀ ਜਾਣਕਾਰੀ ਲੈਣੀ ਆ, ਕੀ ਇਹਨਾਂ ਦੇ ਬਾਰੇ ਡਿਟੇਲ ਆ, ਕਿੰਨੇ ਦਿਨਾਂ ਦਾ ਕਿਹੜਾ ਪਸ਼ੂ ਕੱਚਾ ਵਾ। ਤਿੰਨ ਮੱਝਾਂ, ਤਿੰਨ ਚਾਰ ਗਾਵਾਂ ਦਿਖਾਵਾਂਗੇ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ। ਆਓ ਮਿਲਦੇ ਆ ਕੁਲਦੀਪ ਬਾਈ ਨੂੰ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਸਾਰੇ ਵਧੀਆ।
ਚਲੋ ਸ਼ੁਕਰ ਆ। ਕੁਲਦੀਪ ਬਾਈ, ਅੱਜ ਕਿੰਨੇ ਜਾਨਵਰ ਆਪਣੀ ਕਚਹਿਰੀ ਦੇ ਵਿੱਚ?
ਬਾਈ ਤਿੰਨ ਮੱਝਾਂ, ਤਿੰਨ ਹੀ ਗਾਵਾਂ।
ਤਿੰਨ ਹੀ ਗਾਵਾਂ ਤੇ ਤਿੰਨ ਹੀ ਮੱਝਾਂ। ਠੀਕ ਆ ਬਾਈ। ਜਿਹੜੀ ਕਾਲੀ ਗਾਂ ਆ, ਵੱਡੀ ਗਾਂ ਬਾਈ, ਇਹਦੀ ਕੀ ਡਿਟੇਲ ਆ?
ਆਹ ਤਾਂ ਪਹਿਲੇ ਸੂਏ ਝੋਟੀ ਸੀ ਬਾਈ।
ਨਹੀਂ, ਆ ਗਾਂ ਦੇ ਬਾਰੇ ਬਾਈ।
ਕਾਲੀ ਗਾਂ।
ਹਾਂ, ਤੀਜਾ ਸੂਆ ਸੂਣ ਵਾਲੀ ਆ ਬਾਈ।
ਇਹ ਤੀਜਾ ਸੂਆ ਸੂਈ ਹੋਈ ਸੂਈ ਹੋਈ ਆ ਬਾਈ।
ਠੀਕ ਆ, ਬੱਚੇ ਤੁਹਾਨੂੰ ਸਾਰੀਆਂ ਨੂੰ ਐਂਡ ਦੇ ਵਿੱਚ ਸ਼ਾਟ ਲਾ ਦੂੰਗਾ ਮਿੱਤਰੋ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹ ਬਾਈ ਸੂਈ ਆ ਤੇਈ ਤਰੀਕ ਦੀ।
ਤੇਈ ਤਰੀਕ ਦੀ, ਮੰਡੀ ਵਾਲੇ ਦਿਨ ਦੀ।
ਹਾਂਜੀ, ਹਾਂਜੀ
ਠੀਕ ਆ। ਕਿੰਨੀਆਂ ਧਾਰਾਂ ਹੋਣਗੀਆਂ ਬਾਈ ਹੁਣ?
ਹਾਂਜੀ।
ਕਿੰਨਾ ਦੁੱਧ ਹੋਊਗਾ ਹੁਣ?
ਇਸ ਟਾਈਮ ਪੰਦਰਾਂ ਕਿਲੋ ਬੋਲਾ ਤਿਆਰ ਆ ਬਾਈ ਥੱਲੇ ਦੇ।
ਪੰਦਰਾਂ ਕਿਲੋ ਬੋਲਾ ਤਿਆਰ ਆ। ਚਵਾਈ ਚਵਾਈ ਕਿਵੇਂ ਆ ਬਾਈ?
ਬੋਲੀ ਆ ਬਾਈ।
ਓਕੇ ਆ ਜਮਾ। ਠੀਕ ਆ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਇਹਦਾ ਕਰਾਂਗੇ ਅੱਸੀ ਹਜ਼ਾਰ ਰੁਪਈਆ।
ਠੀਕ ਆ ਬਾਈ। ਦੁੱਧ ਪੀਕ ਲੈਵਲ ਦਾ ਕਿੰਨਾ ਦੇ ਦਿੰਦੀ ਹੈ ਬਾਈ?
ਪੱਚੀ ਛੱਬੀ ਕਿਲੋ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਤੇਈ ਤਰੀਕ ਦੀ ਸੂਈ ਹੋਈ ਆ ਤੇ ਅੱਜ ਸਤਾਈ ਤਰੀਕ ਆ, ਚੌਥਾ ਦਿਨ ਇਹਨੂੰ ਕਰਮਾਂ ਵਾਲੀ ਨੂੰ ਸੂਈ ਨੂੰ ਆ ਇਸ ਟਾਈਮ। ਮਗਰ ਇਹਦੇ ਬੱਚਾ ਕਿ ਵੱਛੀ ਵੀਰੇ?
ਅੱਛਾ ਬਾਈ।
ਵੱਛਾ ਇਹਦੇ ਮਗਰ ਆ ਤੇ ਬੱਚੇ ਅੰਦਰ ਬੰਨੇ ਹੋਏ ਆ, ਉਹਨਾਂ ਦੇ ਐਂਡ ਦੇ ਉੱਤੇ ਸ਼ਾਟ ਲੱਗਾ ਹੋਊਗਾ। ਕਰੋਸ ਅੰਗ ਦੇ ਵਿੱਚ ਆ ਕਰਮਾਂ ਵਾਲੀ। ਦੁੱਧ ਇਹਨੇ ਟੌਰਾਂ ਨਾਲ ਚੌਵੀ ਪੱਚੀ ਕਿਲੋ ਦੇ ਦੇਣਾ। ਵਜੂਦ ਚੰਗਾ ਵਾ ਗਾਂ ਦਾ, ਬਣਤਰ ਚੰਗੀ ਆ ਗਾਂ ਦੀ, ਢਾਂਚਾ ਚੰਗਾ ਵਾ। ਅੱਸੀ ਹਜ਼ਾਰ ਰੁਪਿਆ ਡਿਮਾਂਡ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਦੋ ਨੰਬਰ ਤੇ ਗਾਂ ਜਿਹੜੀ ਬਾਈ ਜਰਸੀ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜਰਸੀ ਦੂਜਾ ਸੂਆ ਸੂਈ ਹੋਈ ਆ।
ਠੀਕ ਆ ਬਾਈ।
ਦਸ ਕਿਲੋ ਦਸ ਕਿਲੋ ਦੁੱਧ ਥੱਲੇ ਤਿਆਰ ਆ ਬਾਈ ਇਹਦੇ।
ਠੀਕ ਆ ਬਾਈ।
ਵੱਛੀ ਇਹਦੇ ਮਗਰ ਆ।
ਵੱਛੀ।
ਹਾਂਜੀ।
ਠੀਕ ਆ ਬਾਈ।
ਤੇ ਆ ਮੂਹਰਲੇ ਕਬਹਿਣੀਆਂ ਥਾਂ ਚੋਂ ਪੰਦਰਾਂ ਵੀਹ ਧਾਰਾਂ ਹੀ ਆਉਂਦੀਆਂ।
ਮੂਰਲੇ ਕਬੈਣੀ ਵਾਲੇ ਥਣ ਚੋਂ ਪੰਦਰਾਂ ਵੀਹ ਧਾਰਾਂ ਹੀ ਆਉਂਦੀਆਂ, ਅੱਧਾ ਹੀ ਮੰਨੀਏ ਫਿਰ।
ਅੱਧਾ ਮੰਨ ਲਓ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਰੇਟ ਬਾਈ ਇਹਦਾ ਕੀ ਰਹੂਗਾ?
ਚਾਲੀ ਹਜ਼ਾਰ ਰੁਪਏ ਬਾਈ।
ਚਾਲੀ ਹਜ਼ਾਰ ਰੁਪਿਆ। ਕੱਢੇ ਬਾਹਰੋਂ, ਦੋ ਤਾਂ ਦੇ ਚੌਦਾਂ ਪੰਦਰਾਂ।
ਮੌਜ ਨਾ ਬਾਈ।
ਹਾਂ, ਲੈ ਸੂਈ ਕਿੰਨੇ ਦਿਨਾਂ ਦੀ ਆ ਬਾਈ?
ਇਹਨੂੰ ਪੰਜ ਦਿਨ ਹੋਏ ਸੂਈ ਨੂੰ।
ਪੰਜ ਦਿਨ ਹੋ ਗਏ ਸੂਈ ਨੂੰ। ਲੈ ਮਿੱਤਰੋ, ਚਾਲੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਪੰਜ ਦਿਨ ਹੋ ਗਏ ਇਹਨੂੰ ਕਰਮਾਂ ਵਾਲੀ ਨੂੰ ਸੂਈ ਨੂੰ। ਦੇਖ ਸਕਦੇ ਹੋ ਤੁਸੀਂ। ਲਿਆ ਬਾਈ।
ਕਬੈਣੀ ਵਾਲੇ ਮੂਰਲੇ ਥਣ ਦੇ ਵਿੱਚੋਂ ਪੰਦਰਾਂ ਵੀਹ ਧਾਰਾਂ, ਚੌਦਾਂ ਪੰਦਰਾਂ, ਬਸ ਇੱਥੇ ਜੇ ਵੀ ਅੱਧਾ ਥਣ ਹੀ ਮਿੰਤਰੋਂ ਮਿਣ ਕੇ ਲਿਆ ਜੇ, ਤੇ ਹੋ ਸਕਦਾ ਜੇ ਤੁਸੀਂ ਇਹਦਾ ਟਰੀਟਮੈਂਟ ਕਰ ਲਓ, ਕਿਉਂਕਿ ਥਣ ਜੁੜ ਜਿਹੜੀ ਜੜ ਆ ਜੜ ਤੋਂ ਕਮਜ਼ੋਰ ਨਹੀਂ ਹੋਇਆ ਹਜੇ। ਜਦੋਂ ਥਣ ਜੜ ਤੋਂ ਕਮਜ਼ੋਰ ਹੋ ਜਾਵੇ ਉਦੋਂ ਥਣ ਨੂੰ ਵਾਪਸ ਲੈਣਾ ਬਹੁਤ ਔਖਾ ਹੋ ਜਾਂਦਾ, ਤੇ ਇਹ ਮੇਰੇ ਹਿਸਾਬ ਦੇ ਨਾਲ ਹੋਮੋਪੈਥਿਕ ਦੇ ਨਾਲ ਟੌਰਾਂ ਨਾਲ ਵਾਪਸ ਆ ਜਾਊਗਾ। ਇਹਦਾ ਰੇਟ ਚਾਲੀ ਹਜ਼ਾਰ। ਤਿੰਨ ਨੰਬਰ ਵਾਲੀ ਬਾਈ।
ਇਹ ਬਾਈ ਦੂਜਾ ਸੂਆ ਇਹਦੀ ਬਾਈ ਸਾਨੂੰ ਤਰੀਕ ਭੁੱਲੀ ਸੀ, ਮੈਂ ਪੁੱਛ ਕੇ ਆਇਆ ਬੁੱਟਾਂ ਨੂੰ, ਉਹ ਕਹਿੰਦੇ ਬਾਈ ਇਹ ਟਾਈਮ ਪਿਆ, ਸਾਨੂੰ ਵੀ ਯਾਦ ਭੁੱਲ ਗਿਆ, ਪਰ ਹੁਣ ਇਹ ਲੈਂਦੀ ਆ ਬਾਰਾਂ ਤੇਰਾਂ ਦਿਨ।
ਹਾਂ ਠੀਕ ਆ, ਠੀਕ ਆ ਬਾਈ।
ਹਾਂਜੀ
ਵੀ ਮੰਨ ਲਾ ਉਹਨਾਂ ਨੂੰ ਤਰੀਕ ਭੁੱਲ ਗਈ ਹੈ ਤਾਂ ਹੀ ਵੜ ਕੱਚੀ ਹੈ ਨਾ।
ਹਾਂਜੀ ਹਾਂਜੀ।
ਹੂੰ ਤੇ ਬਾਈ ਫਿਰ ਹੈ ਪਚਵੰਜਾ ਹਜ਼ਾਰ ਰੁਪਈਆ ਮਾਨਤਾ ਨਹੀਂ ਦਾ ਬਾਈ।
ਪਚਵੰਜਾ ਹਜ਼ਾਰ ਬਾਈ ਕਰ ਦਾਂਗੇ।
ਠੀਕ ਆ ਬਾਈ, ਚਲੋ ਚੰਗੀ ਨਿਖਰੂਗੀ ਹਨਾ।
ਹਾਂਜੀ
ਹੂੰ ਲੈ ਮਿੱਤਰੋ, ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਈਆ। ਸੂਆ ਦੂਜਾ ਹੀ ਆ ਬਾਈ।
ਹਾਂਜੀ।
ਠੀਕ ਆ। ਲਾਏ ਪਈ ਖੜੀ ਆ, ਗਾੜੀ ਭਰਨੀ ਸ਼ੁਰੂ ਕਰਤੀ ਆ, ਪਛਾੜੀ ਦੇ ਪਾਸੇ ਨੂੰ ਹਜੇ ਇਹਨੇ ਝਾਕਣਾ ਸ਼ੁਰੂ ਕੀਤਾ ਵਾ ਕਰਮਾਂ ਵਾਲੀ ਨੇ। ਢਾਂਚਾ ਚੰਗਾ ਵਾ, ਕ੍ਰੋਸ ਜਰਸੀ ਦੇ ਵਿੱਚ ਪੈਂਦੀ ਆ। ਚੰਗਾ ਜਿਹੜਾ ਇਹਨੇ ਵਜੂਦ ਚੌਦਾਂ ਪੰਦਰਾਂ ਕਿਲੋ ਸੋਲਾਂ ਕਿਲੋ ਵੀ ਦੁੱਧ ਦੇ ਸਕਦੀ ਹੈ ਜੇ ਚੰਗੇ ਦੁੱਧ ਤੇ ਚੱਲ ਗਈ ਤਾਂ ਕਰਮਾਂ ਵਾਲੀ ਸਹੀ।
ਨਹੀਂ ਬਾਈ, ਇਹ ਅਠਾਰਾਂ ਵੀਹ ਕਿਲੋ ਆਪਾਂ ਗਾਰੰਟੀ ਦੇ ਦਾਂਗੇ ਬਿਲਕੁਲ, ਸਾਲੀ ਗੱਲ ਕੋਈ ਨਹੀਂ ਹੋਊਗੀ।
ਅਠਾਰਾਂ ਵੀਹ ਕਿਲੋ ਦੀ। ਠੀਕ ਆ ਬਾਈ, ਠੀਕ ਆ, ਠੀਕ ਆ ਵੀਰੇ। ਇਹ ਸੀਗੀਆਂ ਤਿੰਨ ਬਾਈ ਦੀਆਂ ਗਾਵਾਂ।
ਹਾਂਜੀ।
ਹੁਣ ਆਜੋ ਮਿੱਤਰੋ ਮੱਝਾਂ ਵਾਲੇ ਪੱਖ ਨੂੰ। ਬਾਈ ਆ ਦਰਖਤ ਦੇ ਨਾਲ ਜਿਹੜੀ ਝੋਟੀ ਖੜੀ ਆ ਇਧਰਲੇ ਪਾਸੇ, ਇਹਦੇ ਵਾਲੇ ਪਾਸੇ ਆ ਜਾ।
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਣ ਦੇ ਵਿੱਚ ਲੈਂਦੀ?
ਇਹਦੇ ਬਾਈ ਦਸ ਬਾਰਾਂ ਦਿਨ ਪਏ ਆ।
ਸੂਣ ਦੇ ਵਿੱਚ ਦੁੱਧ ਕਿੰਨੇ ਕੁ ਦੇਤਾ ਬਾਈ ਇਹਨੇ?
ਹਾਂਜੀ। ਦੁੱਧ ਬਾਈ ਇਹਨੇ ਦਿੱਤਾ ਨੌ ਕਿਲੋ ਪਹਿਲੇ ਸੂਏ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਦੀਪੇ ਇਹਦਾ ਕੀ ਰੇਟ ਕਰਾਂਗੇ?
ਇਹਦਾ ਮੁੱਲ ਬਾਈ, ਮੁੱਲ ਬਾਈ ਇਹਦਾ ਸਤਾਨਵੇਂ ਹਜ਼ਾਰ ਰੁਪਈਆ
ਹਾਂ, ਸਤਾਨਵੇਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ।
ਕਰ ਦਾਂਗੇ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੁੰਦੀ ਆ, ਹਜੇ ਦਸਾਂ ਦਿਨਾਂ ਦੀ ਕੱਚੀ ਆ, ਥੱਲੋਂ ਚੰਗੀਆਂ ਨਖੇਰਾਂ ਨਖੇਰ ਕੇ ਬਹੁਤ ਸੋਹਣੀ ਇਹਨੇ ਤਿਆਰ ਹੋ ਕੇ।
ਨਾ ਮਾਰ ਕੇ ਠੰਡੀ ਆ, ਜਿੱਦਾਂ ਮਰਜ਼ੀ ਸਿਰ ਤੋਂ ਥਲਾਈ ਜਾਣ ਬਾਈ, ਜਿੱਦਾਂ ਮਰਜ਼ੀ ਥੱਲੇ ਬੈਠੀ ਜਾਵੇ।
ਹੂੰ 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 ਠੀਕ ਆ ਬਾਈ, ਬਣਦੇ ਬਾਈ। ਤੇ ਇਹਦਾ ਰੇਟ ਹੈਗਾ ਵਾ ਜਿਹੜਾ ਮਿੱਤਰੋ ਸਤਾਨਵੇਂ ਹਜ਼ਾਰ ਰੁਪਈਆ। ਠੰਡੀ ਠੰਡੀ ਝੋਟੀ, ਪਲੀ ਸੰਭੀ, ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫੇਕੀ ਨਹੀਂ ਕਹਿ ਸਕਦੇ ਕਰਮਾਂ ਵਾਲੀ ਨੂੰ ਆਪਾਂ ਮਿੱਤਰੋ। ਸੋਹਣਾ ਢਾਂਚਾ, ਨੌ ਕਿਲੋ ਦੁੱਧ ਦਿੱਤਾ ਹੋਇਆ, ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਦੁੱਧ ਐਤਕੀ ਵੀ ਟੌਰਾਂ ਦੇ ਨਾਲੇ ਦੇ ਕੇ ਜਾਊਗੀ। ਤੇ ਬਾਈ ਜਿਹੜੀ ਦੋ ਨੰਬਰ ਤੇ ਝੋਟੀ ਆ, ਇਹ ਪਹਿਲਾ ਸੂਆ, ਤੇ ਇਹ ਕਿੰਨੇ ਦਿਨ ਲੈਂਦੀ ਆ ਬਾਈ?
ਇਹ ਪਹਿਲਾ ਸੂਆ ਬਾਈ। ਹਾਂਜੀ। ਇਹ ਵੀ ਹਫਤਾ ਲੈਂਦੀ ਹੈ ਬਾਈ।
ਹਫਤਾ ਲੈਂਦੀ ਆ।
ਹਾਂਜੀ।
ਦੁੱਧ ਕਿੰਨਾ ਦੇ ਜੂਗੀ ਬਾਈ?
ਦੁੱਧ ਬਾਈ ਦੇਖੋ ਪਹਿਲੇ ਸੂਏ ਆ ਕੋਈ ਨੌ ਅੱਠ ਨੌ ਦਸ ਕਿਲੋ ਦੇ ਸਕਦੀ, ਬਾਕੀ ਸੇਵਾ ਤੇ ਆ ਬਾਈ।
ਹਾਂ, ਇਹ ਤਾਂ ਗੱਲ ਤੇਰੀ ਲੱਖ ਰੁਪਈਏ ਦੀ ਹੈ ਬਾਈ। ਤੇ ਬਾਈ ਕਿੰਨੇ ਦੀ ਦੇ ਦਈਏ ਇਹ?
ਸਿੰਗੀ ਸੁੰਗੀ ਬਹੁਤ ਚੰਗੀ ਬਾਈ। ਇਹ ਬਾਈ ਸਤਾਹਠ ਦੇ ਦਾਂਗੇ,
ਸਤਾਹਠ ਹਜ਼ਾਰ ਦੀ। ਠੀਕ ਆ ਯਾਰ, ਫਿਰ ਤਾਂ ਸਤਾਹਠ ਹਜ਼ਾਰ ਚ ਮਾਨਤਾਨ।
ਕਰ ਦਾਂਗੇ ਬਾਈ।
ਲੈ ਮਿੱਤਰੋ, ਸਤਾਹਠ ਹਜ਼ਾਰ ਦੇ ਵਿੱਚ ਝੋਟੀ ਮਿਲਣ ਲੱਗੀ ਆ। ਹੁਣ ਤੁਸੀਂ ਆਪ ਹੀ ਦੇਖ ਲਓ ਬਾਈ, ਸਿੰਗ ਵੀ ਚੰਗਾ, ਪਿੱਠ ਪੂੜਾ ਵੀ ਚੰਗਾ, ਪਹਿਲਣ ਝੋਟੀ ਆ, ਟੋਰਨ ਵਾਲੇ ਨੇ ਦੁੱਧ ਤੇ ਵੀ ਆ ਜਾਣਾ ਖਾ ਪੀ ਕੇ, ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਦੁੱਧ ਵੀ ਦੇਣ ਲੱਗ ਪੈਣਾ ਇਹਨੇ, ਤੇ ਫਿਰ ਕੋਈ ਮਾੜੀ ਨਹੀਂ ਯਾਰ।
ਇਹ ਵੀ ਠੰਡੀ ਬਹੁਤ ਆ, ਜਦੋਂ ਮਰਜ਼ੀ ਥੱਲੇ ਬਾਈ।
ਗ੍ਰੈਡਡ ਮੱਝਾਂ ਜੇ ਆਉਂਦੀ ਆ, ਇਹਨੇ ਦੁੱਧ ਤੋਰਾਂ ਨਾਲ ਦੇਈ ਜਾਣਾ, ਕਿਉਂਕਿ ਝੋਟੀ ਦਾ ਢਾਂਚਾ ਚੰਗਾ, ਵਜੂਦ ਚੰਗਾ। ਭੁਲੇਖਾ ਭਲੂਖਾ ਤਾਂ ਨਹੀਂ ਖਾ ਗਿਆ ਕਿਤੇ ਇਹਦਾ ਮੁੱਲ ਕਰਨ ਲੱਗਾ?
ਨਹੀਂ ਨਹੀਂ ਕੁਝ ਕੁਝ
ਠੀਕ ਆ,
ਪੌਵੇਂ ਦੇ ਦੀਦਾ ਮੈਂ ਪਝੱਤਰ ਕਰੋ, ਮੁੜ ਕੇ ਸੱਤਰ ਕਹੀ ਜਾਈ ਲਈ ਉਹਦਾ ਕੋਈ ਫਾਇਦਾ।
ਹਾਂ, ਇਹ ਤਾਂ ਗੱਲ ਤੇਰੀ ਲੱਖ ਵੀਰੇ।
ਬਾਕੀ ਸੀਲ ਠੰਡੀ ਠੰਡੀ ਬਹੁਤ ਆ ਬਾਈ, ਕੁਆਲਿਟੀ ਆ ਬਾਈ, ਕੋਈ ਮਤਲਬ ਨਹੀਂ ਇਹਨੂੰ।
ਠੀਕ ਆ ਬਾਈ। ਹੂੰ, ਹਾਂ ਠੀਕ ਆ ਬਾਈ। ਹਾਂ, ਜੈਲੀ ਆ ਹਨਾ।
ਪਹਿਲਾਂ ਜਿਹਦਾ ਪਹਿਲਾਂ ਹੱਥ ਨਹੀਂ ਲਾਣ ਦਿੰਦੇ ਗੇ।
ਹੂੰ, ਤੇ ਬਾਈ ਉਹ ਜਿਹੜੀ ਝੋਟੀ
ਇਹ ਬਾਈ ਝੋਟੀ
ਦਸ ਕਿਲੋ ਬਾਈ, ਅੱਠ ਕਿਲੋ।
ਅੱਠ ਕਿਲੋ, ਪਹਿਲਾਂ ਦਸ ਕਿਲੋ ਸੀਗਾ ਬਾਈ, ਇਹਨੂੰ ਬੁਖਾਰ ਚੜ ਗਿਆ ਸੀ ਬਾਈ।
ਠੀਕ ਆ, ਠੀਕ ਆ ਬਾਈ। ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹਨੂੰ ਸੂਈ ਨੂੰ ਬਾਈ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ
ਤੇ ਬਾਈ ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇ ਜੂਗੀ ਇਹ?
ਬਾਈ, ਯਾਰ ਦਸ ਕਿਲੋ ਦਾ ਸੀਗਾ ਥੱਲੇ ਦੇ, ਤੇ ਬੁਖਾਰ ਚੜ ਗਿਆ, ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂ ਮੌਜ ਨਾਲ।
ਹੂੰ, ਹਾਂ, ਝੋਟੀ ਥੋੜੀ ਜਿਹੀ ਮੰਨ ਲਾ ਹਨਾ ਵੱਜ ਜੇ ਗਈ।
ਬੰਦ ਲੈ ਹਾਂ, ਬੰਦ ਲੈ ਵੀ ਜ਼ਰੂਰ ਹੈਗੀ ਆ, ਕੱਦ ਉਹਦਾ।
ਹਾਂ, ਤੇ ਚਵਾਈ ਚਵਾਈ ਕਿਵੇਂ ਲੱਗੀ ਆ ਬਾਈ? ਹੈ ਬਾਈ ਦੀਪੇ, ਚਵਾਈ ਚਵਾਈ ਪਿੱਠ ਪੂਰਾ ਬਹੁਤ ਖੜਨਾ ਹਨਾ।
ਹਾਂਜੀ, ਪੋਲੀ ਬਹੁਤ ਆ ਬਾਈ, ਅੱਠ ਪੂਰਾ ਬਾਈ, ਕੱਦ ਹੀ ਬਹੁਤ ਆ ਬਾਈ।
ਹਾਂ ਵਾਕਿਆ ਹੀ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਬਾਈ ਲੱਖ ਦੀ ਦੇ ਦਾਂਗੇ।
ਲੱਖ ਰੁਪਈਏ ਦੀ। ਠੀਕ ਆ ਬਾਈ। ਲੈ ਮਿੱਤਰੋ, ਲੱਖ ਰੁਪਈਏ ਵਿੱਚ ਝੋਟੀ ਐਡੀ ਵੱਡੀ ਤੇ ਪਚਾਸੀ ਨੱਬੇ ਹਜ਼ਾਰ, ਜਾਣ ਦੇ ਜਾਣ ਦੇ, ਪਚਾਸੀ ਹਜ਼ਾਰ ਰੁਪਈਏ ਦੇ ਵਿੱਚ ਇਹੋ ਜਿਹੀ ਝੋਟੀ ਅੱਸੀ ਪਚਾਸੀ ਇਹ ਤੋਕੜ ਗੱਭਣ ਹੋ ਕੇ ਵਿਕ ਜਾਂਦੀ ਐਡੇ ਬੁੱਤ ਵਾਲੀ ਮਿੱਤਰੋ। ਉਹ ਤਾਂ ਗਈ ਆ ਆਪਦੇ ਟਿਕਾਣੇ ਤੇ। ਤੇ ਆਹ ਪੰਜ ਜਾਨਵਰਾਂ ਨੂੰ ਇੱਕ ਵਾਰੀ ਫੇਰ ਝਾਤ ਮਾਰ ਲਓ।
ਇਹਦੇ ਪੰਜ ਸੌ ਜਿਹੜਾ ਚਾਹੀਦਾ।
ਇਹ ਬਾਈ ਸਾਰੇ ਨਗ ਦੀਪੇ ਬਾਈ ਦੇ ਕੋਲੇ ਤਲਵੰਡੀ ਭਾਈ ਸ਼ਹਿਰ ਦੇ ਵਿੱਚ ਖੜੇ ਆ ਤਸ਼ੀਨੇ ਫਾਰਮ ਦੇ ਉੱਤੇ। ਗੱਲਬਾਤ ਲਈ ਨੰਬਰ ਸਕਰੀਨ ਤੇ ਉੱਤੇ ਲਾ ਦੂੰਗਾ, ਆਪਾਂ ਲੈ ਵੀ ਲੈਨੇ ਆ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਹਦੀ ਦੇ ਦਿੱਤੀ ਆ ਮਿੱਤਰੋ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਲੇਵੇ ਦੀ ਕੁਆਲਿਟੀ ਵੱਲੋਂ, ਕਿਉਂਕਿ ਪਾਸ ਤੁਸੀਂ ਕਰਨੀ ਆ, ਤੁਹਾਡਾ ਹੀ ਇਹ ਪਾਸ ਕਰਨ ਦਾ ਨਿੱਜੀ ਫਰਜ਼ ਆ, ਕਿਉਂਕਿ ਬਾਈ ਤੁਸੀਂ ਪੈਸੇ ਲਾਉਣੇ ਆ ਤੇ ਅਗਲੀ ਕਾਰਵਾਈ ਤੁਸੀਂ ਕਰਨੀ ਹੁੰਦੀ ਆ, ਕਿਉਂਕਿ ਅਸੀਂ ਤਾਂ ਇੱਕ ਤਸਵੀਰਾਂ ਦੇ ਮਾਧਿਅਮ ਰਾਹੀਂ ਤੁਹਾਨੂੰ ਪਸ਼ੂ ਦਾ ਅੰਗ ਤੇ ਰੰਗ ਦਿਖਾ ਸਕਦੇ ਆ ਤੇ ਢੰਗ ਦਿਖਾ ਸਕਦੇ ਆ। ਦੂਜੇ ਪੱਖ ਹੁੰਦੇ ਆ ਜਿਹੜੇ ਚੋਣ ਵਾਲਾ ਪੱਖ, ਥਣ ਵੇਖਣ ਵਾਲਾ ਪੱਖ, ਦੁੱਧ ਤੋਲਣ ਵਾਲਾ ਪੱਖ, ਤੋੜ ਕੇ ਦੇਖਣ ਵਾਲਾ ਪੱਖ, ਕੋਲੇ ਆ ਕੇ ਦੇਖਣ ਵਾਲਾ ਪੱਖ, ਉਹ ਹੁੰਦਾ ਤੁਹਾਡੇ ਹੱਥ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸ਼ੁਕਰੀਆ, ਜਿਉਂਦੇ ਰਹੋ। ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ।